ਇਹ ਕਹਿੰਦੇ ਸੀ ਵੀ ਰਿੰਗ ਰੋਡ ਵੱਲ ਜਾਣ ਵਾਲੇ ਬੰਦੇ ਗੱਦਾਰ ਸੀ। ਫਿਰ ਮੈਨੂੰ ਇਹ ਦੱਸਣ ਵੀ ਰਿੰਗ ਰੋਡ ਤੇ ਇਹਨਾਂ ਦੇ ਜਿਹੜੇ ਬੰਦੇ ਗਏ ਸੀ, ਉਹ ਗੱਦਾਰ ਆ? ਇਹ ਕਹਿੰਦੇ ਵੀ ਦੀਪ ਸਿੱਧੂ ਵਰਗਲਾ ਕੇ ਲੈ ਗਿਆ। ਜੇ ਤੁਹਾਡੇ 32-35 ਆਗੂਆਂ ਦੇ ਸਾਹਮਣਿਓਂ ਦੀਪ ਸਿੱਧੂ ਤੁਹਾਡਾ 1.5-2 ਲੱਖ ਬੰਦਾ ਵਰਗਲਾ ਕੇ ਲੈ ਜਾਂਦਾ, ਤੇ ਤੁਸੀਂ ਆਗੂ ਦੀਪ ਸਿੱਧੂ ਨੂੰ ਬਣਾਓ, ਤੁਸੀਂ ਕਾਹਤੋਂ ਬੈਠੇ ਜੇ ਉੱਥੇ? ਜੇ 1.5-2 ਲੱਖ ਬੰਦਾ ਉਹਦੀ ਸੁਣਦਾ ਹੈ, ਤੁਹਾਡੀ ਨਹੀਂ ਸੁਣਦਾ, ਤੇ ਤੁਸੀਂ ਆਗੂ ਉਹਨੂੰ ਬਣਾ ਦਿਓ ਨਾ। ਤੁਸੀਂ ਅਸਲ 'ਚ ਲੋਕ, ਜਿਹੜੀ ਤੁਸੀਂ ਸਰਕਾਰੀ ਪਰੇਡ ਕੀਤੀ ਹੈ ਨਾ, ਲੋਕ ਉਹ ਪਰੇਡ ਕਰਨ ਨਹੀਂ ਸੀ ਆਏ। ਜੇ ਲੋਕ ਉਹ ਪਰੇਡ ਕਰਨ ਆਏ ਹੁੰਦੇ ਨਾ, ਤੇ ਫਿਰ ਲੋਕ ਤੁਹਾਡੇ ਮਗਰ ਜਾਂਦੇ, ਹੈਂ। ਲੋਕ ਆਏ ਸੀ ਦਿੱਲੀ 'ਚ ਵੜਨ। ਤੁਸੀਂ ਕਿਹਾ ਸੀ ਵੀ ਟੈਂਕਾਂ ਦੇ ਨਾਲ ਸਾਡੇ ਟਰੈਕਟਰ ਚੱਲਣਗੇ। ਟੈਂਕਾਂ ਦੇ ਨਾਲ ਕੀ, ਤੁਸੀਂ ਤੇ ਪੰਜਾਬ ਨੂੰ ਮੁੜ ਆਏ, ਹੋਰ 10 ਕਿਲੋਮੀਟਰ ਦਾ ਰੂਟ ਲੰਮਾ ਹੁੰਦਾ, ਤੁਸੀਂ ਤੇ ਪੰਜਾਬ ਦੇ ਬਾਰਡਰ ਕੋਲ ਆਏ ਨਾ। ਹੋ ਸਕਦਾ ਤੁਸੀਂ ਹੌਲੀ ਜਿਹੀ ਪੰਜਾਬ ਉੱਥੇ ਆਣ ਕੇ ਕਹਿ ਦਿੰਦੇ ਵੀ ਚਲੋ ਹੁਣ ਘਰੋਂ ਘਰੀ ਚੱਲ ਜਾਓ ਇੱਥੋਂ। ਵੀ ਜਿਹੜੀ ਬੇਸ਼ਰਮੀ ਦੀ ਤੁਸੀਂ ਹੱਦ ਕੀਤੀ ਪਈ ਆ ਕੱਲ੍ਹ ਦੀ, ਫਿਰ ਤੁਸੀਂ ਸਟੇਜਾਂ ਤੇ ਚੜ੍ਹ ਕੇ ਇਹ ਕਹਿ ਰਹੇ ਜੋ ਵੀ ਨੌਜਵਾਨ ਗੱਦਾਰ ਆ, ਤੇ ਤੁਸੀਂ ਕੱਲੇ ਕੱਲੇ ਬੰਦੇ ਦਾ ਨਾਅਰਾ ਲਵਾ ਰਹੇ ਜੋ ਵੀ ਫਲਾਣਾ ਬੰਦਾ ਗੱਦਾਰ ਆ, ਫਲਾਣਾ ਬੰਦਾ ਗੱਦਾਰ ਆ।
ਛੱਲਾ ਕਰਦੀ ਬੇਗਾਨੀ, ਛੱਲਾ ਕਰਦੀ ਆ ਗਾਨੀ, ਛੱਲਾ ਕਰਦੀ ਆ ਬੇਗਾਨੀ, ਛੱਲਾ ਕਰਦੀ ਆ ਬੇਗਾਨੀ ਵੇ ਤੁਰ ਗਏ ਦਿਲਾਂ ਦੇ ਜਾਨੀ ਵੇ, ਸਾਡੀ ਦੁੱਖਾਂ ਦੀ ਕਹਾਣੀ ਵੇ, ਆ ਕੇ ਸੁਣ ਜਾ ਢੋਲਾ ਵੇ ਕਾਹਦਾ ਪਾਣੀ।